ਮੁਰਦਾਬਾਦ! ਆਮ ਪਾਰਟੀ ਮੁਰਦਾਬਾਦ! ਮੁਰਦਾਬਾਦ! ਆਮ ਪਾਰਟੀ ਮੁਰਦਾਬਾਦ! ਹਿੰਦੂ ਅੱਤਿਆਚਾਰ ਕਰਨ ਵਾਲੀ ਪਾਰਟੀ ਮੁਰਦਾਬਾਦ! ਮੁਰਦਾਬਾਦ! ਹਿੰਦੂ ਅੱਤਿਆਚਾਰ ਕਰਨ ਵਾਲੀ ਪਾਰਟੀ ਮੁਰਦਾਬਾਦ! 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 ਹਿੰਦੂ ਏਕਤਾ ਜਿੰਦਾਬਾਦ! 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 ਏਕਤਾ ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!
ਜਿਹੜੇ ਨਾਭੇ ਦੇ ਵਿੱਚ ਅੱਜ ਰਾਤ ਨੂੰ ਬੋਰਡ ਲਾਏ ਗਏ ਨੇ, ਸਵੇਰੇ ਵਾਮਨ ਦੁਆਦਸੀ ਦਾ ਤਿਉਹਾਰ ਮਨਾਇਆ ਜਾ ਰਿਹਾ, ਤੇ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਬਹੁਤ ਮਾੜਾ ਕੰਮ ਹੋਇਆ ਵੀ ਜੋ ਵੀ ਹੋਇਆ ਜੀ। ਬਾਕੀ ਇੱਥੇ ਆਮ ਆਦਮੀ ਪਾਰਟੀ ਸਰਕਾਰ ਹੈ ਪੰਜਾਬ ਦੇ ਵਿੱਚ। ਤੁਸੀਂ ਦੇਖੋ, ਇਕੱਲੇ ਬੋਰਡਾਂ ਦੀ ਕੀ ਗੱਲ ਆ, ਬੰਦਿਆਂ ਦੀ ਗਰਦਨਾਂ ਲਾਹੀਆਂ ਜਾਂਦੀਆਂ ਨੇ। ਇਹਦੇ ਬਾਰੇ ਇਹਦਾ ਇਹ ਤਾਂ ਕੋਈ ਖਾਸ ਗੱਲ ਨਹੀਂ।
ਠੀਕ ਹੈ। ਹੁਣ ਇਸ ਚੀਜ਼ ਤੇ ਕੀ ਐਕਸ਼ਨ ਹੋਊਗਾ?
ਕੱਲ੍ਹ ਨੂੰ 11 ਵਜੇ ਮੀਟਿੰਗ ਰੱਖੀ ਹੈ ਜੀ ਸਾਰਿਆਂ ਦੀ, ਫਿਰ ਉਸ ਤੋਂ ਬਾਅਦ ਦੇਖਦੇ ਹਾਂ ਕੀ ਹੁੰਦਾ।
ਇਹਨਾਂ ਦਾ ਇਹ ਗੱਲ ਦਾ ਧਿਆਨ ਰੱਖਣਾ ਵੀ ਕੱਲ੍ਹ ਨੂੰ ਹਰ ਬੰਦੇ ਨੇ ਉੱਥੇ ਪਹੁੰਚਣਾ ਹੈ, ਚਾਹੇ ਆਪਣੇ ਕੱਲ੍ਹ ਵੈਸੇ ਸੰਡੇ ਹੈ।
ਕਿੰਨੇ ਵਜੇ ਵੀਰੇ?
11 ਵਜੇ ਦਾ ਟਾਈਮ। 11 ਵਜੇ, 11 ਵਜੇ ਮੀਟਿੰਗ ਹੈ। ਉਸ ਤੋਂ ਬਾਅਦ 6 ਵਜੇ ਜਿਹੜਾ ਆਪਣਾ ਕਾਰਜਕ੍ਰਮ ਸ਼ੁਰੂ ਹੋਣਾ ਹੈ, ਉਹਦੇ ਚ ਆਪਾਂ ਨੇ ਮਤਲਬ ਐਂ ਸਮਝ ਕੇ ਚੱਲੋ ਵੀ ਤਿੰਨ ਗੁਣਾ ਹਾਜ਼ਰੀ ਦਿਖਾਣੀ ਹੈ। ਇਹ ਜਿਹੜਾ ਸਾਡੇ ਧਰਮ ਨੂੰ ਹਰ ਰੋਜ਼ ਜੁੱਤੀਆਂ ਪੈਂਦੀਆਂ ਨੇ ਨਾ, ਉਹ ਅਸੀਂ ਦਿਖਾਣਾ ਹੈ।
ਆਪਾਂ ਨੇ ਸ਼ਾਮ ਨੂੰ ਉੱਥੇ ਸ਼ੋਭਾ ਯਾਤਰਾ ਦੇ ਨਾਲ ਚੱਲਣਾ ਪੂਰੀ ਏਕਤਾ ਨਾਲ।
ਪ੍ਰਧਾਨ ਜੀ, ਗੱਲ ਇਹ ਹੈ, ਜਿਹੜੇ ਆਪਣੇ ਬੋਰਡਾਂ ਦੀ ਬੇਕਦਰੀ ਹੋਈ ਹੈ, ਬੋਰਡ ਨਹੀਂ ਲੱਗਣੇ ਚਾਹੀਦੇ ਜੀ। ਉਹ ਜਿਹੜੇ ਆਪਣੇ ਬੇਕਦਰੀ ਬੋਰਡਾਂ ਦੀ ਹੋਈ ਹੈਗੀ, ਉਹ ਬੋਰਡ ਨਹੀਂ ਲੱਗਣੇ ਚਾਹੀਦੇ। ਉਹ ਗੰਦਗੀ ਵਾਲੇ ਬੋਰਡ ਨੇ ਜੀ। ਆਪਾਂ ਫਿਰ ਹਿੰਦੂ ਧਰਮ ਖਾਤਰ ਰਹਿ ਗਏ ਆਪਣਾ, ਫਿਰ ਜੇ ਸਾਡੇ ਨਾਲ ਵੀ ਬੋਰਡ ਲੱਗੇ ਜੀ ਉਹਦਾ।
ਉਹ ਨਹੀਂ ਲਵਾ ਰਹੇ, ਉਹ ਤਾਂ ਮਨਾ ਕਰਤਾ। ਜਿਹੜਾ ਲੱਗ ਗਿਆ ਉਹਨੂੰ ਨਵੇਂ ਬਾਕੀ ਨਹੀਂ ਲਵਾ ਰਹੇ। ਪੋਲਿਟਿਕਸ ਨੇ ਜਾਂ ਬਿਜ਼ਨਸਮੈਨ ਨੇ, ਪਹਿਲਾਂ ਇਹਨਾਂ ਦੇ ਜੁੱਤੇ ਲਾਣੇ ਹੀ ਨੇ। ਗੱਲ ਤਾਂ ਇਹ ਹੈ ਅਸਲੀ।
ਚਲੋ ਭਾਈ, ਭਾਈ ਜੀ, ਚਲੋ।
ਕਦੇ ਐਸਿਡ ਅਟੈਕ, ਕਦੇ ਮੰਦਰ ਤੋੜੇ ਜਾਂਦੇ ਨੇ, ਠੀਕ ਹੈ ਜੀ, ਕਦੇ ਕਿਤੇ ਬੇਅਦਬੀ, ਕਦੇ ਕੁਝ। ਐਡਾ ਬੜਾ ਤਿਉਹਾਰ ਨਾਭਾ ਉਤਸਵ ਕਮੇਟੀ ਮਨਾ ਰਹੀ ਹੈ, ਪੂਰਾ ਸ਼ਹਿਰ ਮਨਾ ਰਿਹਾ ਹੈ। ਇੱਕ ਦਿਨ ਪਹਿਲੇ ਹੀ ਰਾਤ ਨੂੰ ਚੋਰੀ ਛਿਪੇ, ਦਿਨ ਦਿਹਾੜੇ ਨਹੀਂ, ਚੋਰੀ ਛਿਪੇ ਸਾਡੇ ਬਾਜ਼ਾਰ ਦੇ ਵਿੱਚ ਭਗਵਾਨ ਵਾਮਨ ਦੀ ਫੋਟੋਆਂ ਉਤਾਰੀਆਂ ਜਾ ਰਹੀਆਂ ਨੇ, ਫਲੈਕਸਾਂ ਉਤਾਰੀਆਂ ਜਾ ਰਹੀਆਂ। ਬਾਜ਼ਾਰ ਵਾਲੇ ਰੋਕ ਰਹੇ ਨੇ, ਕਹਿੰਦੇ ਸਾਨੂੰ ਉੱਪਰੋਂ ਹੁਕਮ ਨੇ। ਰਾਜਨੀਤੀ ਪਾਰਟੀ ਕੋਈ ਵੀ ਹੈ, ਸਰੇਆਮ ਕਹਿੰਦੇ ਇਹਨਾਂ ਦੀ ਵੋਟਾਂ ਦੀਆਂ ਫਲੈਕਸਾਂ ਲੱਗੀਆਂ ਹੋਣ, ਇਹਨਾਂ ਦੇ ਆਪਦੇ ਤਿਉਹਾਰ ਲੱਗੇ ਹੋਣ। ਹੈਂ, ਇਹ ਕਹਿੰਦੇ ਵੀ ਡੇਟ ਨਿਕਲ ਗਈ, ਉਹ ਨਿਕਲ ਗਈ, ਉਹਨਾਂ ਤੋਂ ਬਾਅਦ 2-2 ਮਹੀਨੇ ਲੱਗੇ ਰਹਿੰਦੇ ਨੇ। ਉਹ ਕਿਸੇ ਨੂੰ ਨਹੀਂ ਦਿਖਦਾ, ਉਹ ਨਹੀਂ ਉਤਰਦੇ। ਪਿੰਡਾਂ ਦੇ ਵਿੱਚ ਚੋਣ ਜਾਬਤਾ ਸ਼ਹਿਰ ਦੇ ਨਾਲ ਕੀ ਲਏਗਾ ਦੇਖਾ।
ਇਹਦਾ ਸੋਚੀ ਸਮਝੀ ਹਿੰਦੂਆਂ ਨੂੰ ਦਬਾਉਣ ਦੀ ਸਾਜ਼ਿਸ਼ ਹੈ ਔਰ ਆਪਾਂ ਇਹਦਾ ਵਿਰੋਧ ਕਰਦੇ ਹਾਂ, ਕੱਲ੍ਹ ਨੂੰ ਡਟ ਕੇ ਕਰਾਂਗੇ। ਇੱਕ ਦਿਨ ਪਹਿਲਾਂ ਚੋਰੀ ਛਿਪੇ ਰਾਤ ਨੂੰ ਉਤਾਰਿਆ ਜਾ ਰਿਹਾ ਜੀ। ਦਿਨ ਦਿਹਾੜੇ ਉਤਾਰਨ ਪਤਾ ਲੱਗੇ ਸ਼ਹਿਰ ਨੂੰ, ਅੱਧੀ ਰਾਤ ਨੂੰ ਚੋਰੀ ਛਿਪੇ ਉਤਾਰਨ ਦਾ ਕੀ ਮਤਲਬ ਹੈ?
ਤੇ ਕੀ ਫੈਸਲਾ ਹੋਇਆ ਹੁਣ ਅੱਜ?
ਸਾਡੀ ਤਾਂ ਸ਼ਹਿਰ ਦੀ ਇਹ ਕਾਲ ਹੈ ਵੀ ਜਿਹੜੀ ਕੱਲ੍ਹ ਨੂੰ ਝੰਡੀ ਸ਼ੋਭਾ ਯਾਤਰਾ ਦੀ ਪੰਜਾਬ ਸਰਕਾਰ ਦੇ ਜਿਹੜੇ ਅਹੁਦੇਦਾਰ ਉਰੇ ਬੈਠੇ, ਉਹਨਾਂ ਵੱਲੋਂ ਦੇਣੀ ਜਾਣੀ ਸੀ। ਪੂਰਾ ਸ਼ਹਿਰ ਇਤਰਾਜ਼ ਕਰ ਰਿਹਾ ਵੀ ਉਹਨਾਂ ਵੱਲੋਂ ਝੰਡੀ ਨਹੀਂ ਦਿੱਤੀ ਜਾਣੀ ਚਾਹੀਦੀ।
ਅੱਛਾ।
ਕੱਲ੍ਹ ਨੂੰ 11 ਵਜੇ ਜਿਹੜੇ ਨਾਭਾ ਉਤਸਵ ਕਮੇਟੀ ਦੇ ਪ੍ਰਧਾਨ ਜੀ, ਉਹਨਾਂ ਨੇ ਮੀਟਿੰਗ ਦੀ ਕਾਲ ਦਿੱਤੀ ਹੈ। ਉਹ ਮੀਟਿੰਗ ਦੇ ਵਿੱਚ ਦੇਖਦੇ ਕੀ ਫੈਸਲਾ ਉਹ ਲੈਂਦੇ ਨੇ। ਲੇਕਿਨ ਸਾਡਾ ਸਰੇਆਮ ਮੇਰੀ ਔਰ ਮੇਰੀ ਪੂਰੀ ਟੀਮ ਦੀ ਇਹ ਸਿੱਧੀ ਕਾਲ ਹੈ, ਜੇ ਕੱਲ੍ਹ ਨੂੰ ਝੰਡੀ ਦਿੱਤੀ, ਕੱਲ੍ਹ ਨੂੰ ਜੇ ਮਾਹੌਲ ਖਰਾਬ ਹੋ ਗਿਆ, ਸਾਨੂੰ ਕੋਈ ਪ੍ਰਸ਼ਾਸਨ ਦਾ ਕੋਈ ਡਰ ਨਹੀਂ। ਸਰੇਆਮ ਕਹਿ ਰਹੇ ਹਾਂ, ਸਾਨੂੰ ਕਿਸੇ ਦਾ ਡਰ ਨਹੀਂ। ਜੋ ਹੋਊਗਾ ਵੀ ਦੇਖੀ ਜਾਊਗੀ। ਸਾਡੇ ਨਾਲ ਪੂਰਾ ਸ਼ਹਿਰ ਖੜਾ ਹੈ। ਜੈਕਾਰੇ ਵੀਰ ਬਜਰੰਗੇ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਵਾਮਨ ਭਗਵਾਨ ਕੀ। ਤੁਸੀਂ ਜਾਓ, ਤੁਸੀਂ ਜਾਓ। ਅਸੀਂ ਸਾਂਭ ਲਾਂਗੇ, ਕੋਈ ਚੱਕਰ ਨਹੀਂ, ਬੇਨਤੀ ਹੈ। ਬੜਾ ਭਈਆ ਖੜ ਜਾ, ਬੜਾ।
ਪਾਕਿਸਤਾਨ ਤੋਂ ਥੋੜੀ ਆਇਆ ਹੋਇਆ ਮੈਂ ਵੀ ਨਾਭੇ ਹੀ ਆ।
ਅਸੀਂ ਕਿਹੜਾ ਅੱਜ ਪਾਕਿਸਤਾਨ ਤੋਂ ਜਾਂ ਬੰਗਲਾਦੇਸ਼ ਤੋਂ ਉੱਠ ਕੇ ਆਏ ਹੋਏ ਆ?
ਸਲਾਹਾਂ ਦੇ ਦੇ, ਮੈਂ ਖੜਾ ਹੋਣਾ। ਸਾਡੇ ਮੁੰਡੇ ਬੈਠੇ ਆ ਇੱਥੇ, ਉਹਦਾ ਬੋਰਡ ਹਾਂ ਨਾ ਹੈਗੀ ਉਰੇ ਜਗ੍ਹਾ ਬਹੁਤ ਹੈ।
ਐਡੇ ਬੜੇ ਚੌਂਕ ਚੌਂਕ ਕਿਸੇ ਨੇ ਫਿਰ ਕਿਉਂ ਨਹੀਂ ਆਬਜੈਕਸ਼ਨ ਕੀਤਾ? ਨਹੀਂ, ਨਹੀਂ, ਫਿਰ ਜੇ ਅੱਛੀ ਬੋਰਡ ਸਾਰੇ ਹੋਣਗੇ ਇੰਨੇ ਤਾਂ ਹੈ ਨਾ।
ਮੈਨੂੰ ਇੰਨਾ ਪਤਾ ਪੱਪੂ, ਮੇਰੇ ਨਾਲ ਸੁਣ ਕੇ 100 ਲੱਗੇ 90 ਹੋ ਚੁੱਕੇ, 10 ਰਹਿ ਗਏ, ਕਿਤੇ ਗਲਤੀ ਹੋ 100 ਲੱਗਣ ਮੈਂ ਗਰੰਟੀ ਆ। ਥੋੜਾ ਆ ਜਾ, ਆਪਾਂ ਗੇੜਾ ਦੇਖਿਆ।
ਤੁਸੀਂ ਟਰਾਲੀ ਹੁਣ ਵੀ ਨਗਰ ਕੌਂਸਲ ਖੜੀ ਹੈ।
ਪੱਪੂ, ਤੈਨੂੰ ਇੱਕ ਗੱਲ ਦਾ ਪਤਾ ਤੈਨੂੰ ਇੱਕ ਗੱਲ ਦਾ ਪਤਾ ਹੈ?
ਬੋਰਡਾਂ ਦੀ ਗਿਣਤੀ
ਨਹੀਂ, ਇੱਕ ਗੱਲ ਦਾ ਤਾਂ ਤੈਨੂੰ ਪਤਾ ਹੈ ਵੀ ਕੱਲ੍ਹ ਨੂੰ ਤਿਉਹਾਰ ਹੈ।
ਰੋਕ ਦਿੰਦਾ।
ਕਿਹਨੂੰ ਨਹੀਂ ਪਤਾ?
ਰੋਕ ਦਿੰਦਾ ਖਾਲੀ ਨੂੰ।
ਭੈਣ ਚੋਦ ਇੱਕ ਦਿਨ ਰੁਕ ਜਾਂਦਾ ਤਾਂ ਵੀ।
ਮਾਰਿਆ, ਤਿੰਨ ਵਾਰੀ ਫੋਨ ਕੀਤਾ।
ਗੱਲ ਦੱਸੋ ਵੀ ਜੇ ਤਿਉਹਾਰ ਹੈ, ਅਸੀਂ ਤਾਂ ਹੀ ਸਿਨੇਮਾ ਰੋਡ ਤੇ ਪੈਚ ਲਾ ਰਹੇ ਹਾਂ।
ਉਹ ਯਾਰ, ਆਸਾਨ ਨਹੀਂ ਕਰ ਰਹੇ ਕਿਸੇ ਦੇ।
ਮੈਂ ਕਦ ਕਹਿ ਰਿਹਾ ਆਸਾਨ ਕਰ ਰਿਹਾ, ਆਸਾਨ ਕਰ ਰਿਹਾ?
ਫਿਰ ਤੂੰ ਸੁਣਾਨੇ ਕਾਹਦੇ ਲਈ ਹੋ?
ਨਹੀਂ ਨਹੀਂ, ਤੁਸੀਂ ਤਿਉਹਾਰ ਦੀ ਗੱਲ ਕੀਤੀ ਹੈ।
ਤਿਉਹਾਰ ਤੇ ਮੈਂ ਤੈਨੂੰ ਇਹੀ ਗੱਲ ਕਹਿ ਰਿਹਾ ਵੀ ਤਿਉਹਾਰ ਸੀ, ਤੁਹਾਨੂੰ ਇਹ ਰੋਕਣਾ ਚਾਹੀਦਾ ਸੀ, ਤੁਹਾਨੂੰ ਖੁਦ ਰੋਕਣਾ ਚਾਹੀਦਾ ਸੀ।
ਇੱਕ ਦਿਨ ਕੀ ਫਰਕ ਸੀ ਯਾਰ।
ਮੈਂ ਕਹਿੰਦਾ ਯਾਰ, 3 ਦਿਨ ਤੋਂ ਉੱਪਰ।
ਤਿਉਹਾਰ ਕੱਲ੍ਹ ਹੈ ਨਾ।
ਤੁਸੀਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਤੁਸੀਂ ਕਹਿ ਰਹੇ ਇੱਕ ਨਹੀਂ ਹੈ?
ਮੈਂ ਉੱਥੋਂ ਆਇਆ, ਇੱਥੇ ਤੱਕ ਇੱਕ ਨਹੀਂ ਹੈਗਾ।
ਮੈਂ ਨਗਰ ਕੌਂਸਲ ਦੀ ਗੱਲ ਕਰ ਰਿਹਾ, ਨਾਲ ਚੱਲੋ, ਜਿੰਨੇ ਬੋਰਡ ਉਤਰੇ ਹੋਏ ਨੇ, 70% ਬੋਰਡ ਤੁਹਾਨੂੰ ਉਹ ਦਿਖਣਗੇ ਜਿਹਨਾਂ ਦੀ ਡੇਟ ਲੰਘ।
ਕੱਲੇ ਲੋਹੇ ਨੂੰ ਕੀ ਕਰਾਂਗੇ ਬੱਗਾ ਜੀ? ਇਹ ਅੱਜ ਕਿਉਂ ਨਹੀਂ ਤਾਰਦੇ ਪਏ? ਅੱਜ ਕੀ ਲੋੜ ਪੈ ਗਈ ਸੀ ਤਾਰਨ?
ਇਹਨਾਂ ਤੋਂ ਸ਼ਹਿਰ ਦੇ ਵਿੱਚ ਅੱਜ ਇਹ ਗਲਤੀ ਹੋ ਗਈ ਇਹਨਾਂ ਤੋਂ। ਪਹਿਲਾਂ 2 ਦਿਨ ਨਾ ਹੋਈ।
ਕੋਈ ਗਲਤੀ ਨਹੀਂ ਹੈ। ਸਾਰੇ ਜਣੇ, ਸਾਰਾ ਸ਼ਹਿਰ ਦਾ ਪ੍ਰੋਗਰਾਮ ਹੈ, ਕਿਸੇ ਦਾ ਕੋਈ ਇਕੱਲੇ ਦਾ ਪ੍ਰੋਗਰਾਮ ਨਹੀਂ ਹੋਵੇ। ਤੁਸੀਂ ਗੱਲ ਕਰੋ।
ਸਾਰੀਆਂ ਸੰਸਥਾਵਾਂ
ਇਨਵੋਲਵ ਨੇ, ਸਾਰਾ ਸ਼ਹਿਰ ਇਨਵੋਲਵ ਹੈ।
ਕੋਈ ਕਿਹੜਾ ਕੋਈ ਪਾਰਟੀ 2 ਮਹੀਨੇ ਤੋਂ ਪਾਰਟੀ ਜਾਂਦੇ ਨੇ ਬੰਦੇ।
2 ਮਹੀਨੇ ਤੋਂ ਮੀਟਿੰਗਾਂ ਚੱਲ ਰਹੀਆਂ ਨੇ ਉਸ
ਸਤਿ ਸ਼੍ਰੀ ਅਕਾਲ ਜੀ, ਜੈ ਮਾਤਾ ਦੀ, ਸਲਾਮ ਅਲੈਕੁਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ, ਜੈ ਹਨੂਮਾਨ। ਨਾਭਾ ਨਗਰ ਕੌਂਸਲ ਵੱਲੋਂ ਅੱਜ ਗਲਤੀ ਨਾਲ ਕੁਝ ਬੋਰਡ ਵਾਮਨ ਦੁਆਦਸੀ ਦੇ ਉਤਾਰ ਲਏ ਗਏ ਸੀ, ਜਦ ਕਿ ਬੋਰਡ ਉਤਾਰਨ ਗਏ ਸੀ ਉਹ ਲੰਘੀਆਂ ਹੋਈਆਂ ਡੇਟਾਂ ਵਾਲੇ। ਤੇ ਮੈਂ ਆਪਣੇ ਪਰਿਵਾਰ ਵੱਲੋਂ, ਸਾਰੀ ਐਮਸੀ ਟੀਮ ਵੱਲੋਂ, ਨਗਰ ਕੌਂਸਲ ਵੱਲੋਂ, ਪੂਰੀ ਉਤਸਵ ਸੰਮਤੀ ਤੋਂ ਇਸ ਗੱਲ ਦੀ ਮਾਫੀ ਚਾਹੁੰਦੇ ਹਾਂ ਕਿ ਉਹ ਬੋਰਡ ਕਿਸੇ ਜਾਣਬੁੱਝ ਕੇ ਨਹੀਂ, ਗਲਤੀ ਨਾਲ ਉਤਰੇ ਗਏ ਸਨ। ਜੋ ਵੀ ਸਜ਼ਾ ਸਾਨੂੰ ਉਤਸਵ ਸੰਮਤੀ ਸਜਾਣਾ ਚਾਹੁੰਦੀ ਹੈ, ਅਸੀਂ ਉਹ ਸਹਿਣ ਕਰਨ ਨੂੰ ਤਿਆਰ ਹਾਂ। ਪਰ ਧਾਰਮਿਕ ਹੋਣ ਦੇ ਨਾਤੇ, ਇੱਕ ਹਿੰਦੂ ਹੋਣ ਦੇ ਨਾਤੇ ਮੈਂ ਇਸ ਗੱਲ ਦੀ ਬਿਲਕੁਲ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿ ਸਾਡੀ ਨਗਰ ਕੌਂਸਲ ਦੀ ਟੀਮ ਕੱਲ੍ਹ ਵੀ ਵਾਮਨ ਦੁਆਦਸੀ ਵਾਲੇ ਦਿਨ ਵੀ ਰਾਤ ਨੂੰ ਜੋ ਸਾਡੀ ਸੇਵਾ ਲਾਈ ਜਾਊਗੀ ਸਫਾਈ ਦੀ, ਉਹ 2 ਵਜਣ, 3 ਵਜਣ, ਅਸੀਂ ਉਨੀਓ ਤਨਦੇਹੀ ਨਾਲ ਨਿਭਾਵਾਂਗੇ। ਤੇ ਮੈਂ ਸ਼ਰਾਰਤੀ ਅਨਸਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਸਾਡਾ ਤਿਉਹਾਰ ਬਿਲਕੁਲ ਖਰਾਬ ਕਰਨ ਦੀ ਕੋਸ਼ਿਸ਼ ਨਾ ਕਰੋ। ਅਸੀਂ ਪਹਿਲਾਂ ਨਾਲੋਂ ਵੱਧ ਚੜ੍ਹ ਕੇ ਇਹ ਪ੍ਰੋਗਰਾਮ ਨੂੰ ਪੂਰ ਚਾੜਾਂਗੇ ਤੇ ਪੂਰੀ ਤਨਦੇਹੀ ਨਾਲ ਇਸ ਪ੍ਰੋਗਰਾਮ ਦੀ ਸੇਵਾ ਕਰਾਂਗੇ। ਜੈ ਸ਼੍ਰੀ ਰਾਮ, ਜੈ ਹਨੂਮਾਨ।
ਜਿਹੜੀ ਨਗਰ ਕੌਂਸਲ ਤੋਂ ਗਲਤੀ ਹੋਈ ਹੈ, ਮੈਂ ਸਾਰਿਆਂ ਤੋਂ ਹੱਥ ਜੋੜ ਕੇ ਮਾਫੀ ਮੰਗਦਾ। ਠੀਕ ਹੈ, ਉਹਨਾਂ ਤੋਂ ਗਲਤੀ ਹੋ ਗਈ।
ਡਾਂਗ ਮਾਰ ਕੇ ਗਲਤੀ ਮੰਗ ਲਾ ਮਗਰੋਂ, ਹੈਂ?
ਜਿਹੜੀ ਦੇਖੋ, ਜਿਹੜੇ ਫਾਲਤੂ ਬੋਰਡ ਨੇ, ਜਿਨ੍ਹਾਂ ਦੀ ਡੇਟ ਲੰਘ ਗਈ ਜਾਂ ਕੋਈ ਹੋਰ ਨੇ, ਖੇਡਾਂ ਫੇਡਾਂ ਜੋ ਵੀ ਹੈ, ਉਹ ਬੋਰਡ ਅਸੀਂ ਲੈ ਕੇ ਜਾ ਰਹੇ ਹਾਂ। ਜਿਹੜਾ ਬੋਰਡ ਜਿੱਥੇ ਲੱਗਿਆ ਹੋਇਆ ਸੀ ਤੁਹਾਡਾ, ਉੱਥੇ ਹੀ ਲੱਗ ਜੂਗਾ। ਦੋ ਬੰਦਿਆਂ ਦੀ ਡਿਊਟੀ ਨਾਲ ਲਾ ਦਿਓ, ਜਿਹੜੇ ਸਾਡੇ ਨਾਲ ਘੰਟਾ 2 ਘੰਟੇ।
ਸਾਨੂੰ ਤਾਂ ਪ੍ਰਧਾਨ ਜੀ ਤੱਕ ਬੋਰਡ
ਨਹੀਂ ਜੀ, ਸਾਨੂੰ ਪਹਿਲਾਂ ਬੋਰਡ ਲਾ ਕੇ
ਪ੍ਰਧਾਨ ਨੇ ਮਾਫੀ ਮੰਗੀ ਹੈ।
ਪ੍ਰਧਾਨ ਨੇ?
ਪ੍ਰਧਾਨ ਨੇ ਮਾਫੀ। ਇੱਕ ਚੀਜ਼ ਤੁਸੀਂ ਸਾਰੇ ਜਣੇ ਨੋਟ ਕਰਿਓ, ਮੈਂ ਗੱਲ ਕਰਨਾ, ਕੋਈ ਪਾਰਸ਼ੈਲਿਟੀ ਨਹੀਂ ਕਰਦਾ। ਮੈਂ ਵੀ ਹਿੰਦੂ ਹਾਂ ਔਰ ਕੱਟੜ ਹਿੰਦੂ ਹਾਂ। ਮੈਂ ਆਪਣੇ ਧਰਮ ਲਈ ਮਾਰ ਸਕਦਾ ਮਰਨ ਤੋਂ ਪਹਿਲਾਂ, ਪਰ ਇੱਕ ਗੱਲ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਵੀ ਜਿੰਨੇ ਵੀ ਅੱਜ ਤੱਕ ਹਿੰਦੂਆਂ ਦੇ ਧਾਰਮਿਕ ਪ੍ਰੋਗਰਾਮ ਆਏ ਨੇ, ਸਾਰੇ ਇਸ ਬੰਦੇ ਨੇ ਪਟਿਆਲਾ ਗੇਟ ਸਕਰੀਨਾਂ ਲਾ ਕੇ ਮਨਾਏ ਨੇ। ਮਨਾਏ ਨੇ ਕਿ ਨਹੀਂ ਮਨਾਏ?